ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਤੇ। ਤੇ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਮੈਂ ਇੱਕ ਹੋਮ ਰੈਮੇਡੀ ਦੱਸੂੰਗਾ ਜਿਹਦੇ ਵਿੱਚ ਡਾਇਬਟੀਜ਼ ਯਾਨੀ ਕਿ ਸ਼ੂਗਰ ਨੂੰ ਤੁਸੀਂ ਕੰਟਰੋਲ ਕਰ ਸਕਦੇ ਆ ਈਜ਼ੀਲੀ, ਕਿਉਂਕਿ ਅੱਜ ਕੱਲ੍ਹ ਜਿਹੜੀ ਡਾਇਬਟੀਜ਼ ਦੀ ਪ੍ਰੋਬਲਮ ਬਹੁਤ ਹੀ ਜ਼ਿਆਦਾ ਵੱਧ ਰਹੀ ਆ ਅਤੇ ਇਸ ਪ੍ਰੋਬਲਮ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮ ਜਿਵੇਂ ਕਿ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਆ ਜਾਂਦੀ ਆ ਜਾਂ ਫਿਰ ਹਾਰਟ ਡਿਸੀਜ਼ ਹੋਣ ਲੱਗ ਪੈਂਦੀਆਂ, ਬਲੋਕੇਜ ਹੋਣ ਦਾ ਖਤਰਾ ਹੁੰਦਾ ਆ। ਤੇ ਇਹ ਸਾਰੀਆਂ ਪ੍ਰੋਬਲਮਸ ਨੂੰ ਤੁਸੀਂ ਆਪਣੀ ਲਾਈਫ ਸਟਾਈਲ ਦੇ ਨਾਲ, ਆਪਣੀ ਐਕਸਰਸਾਈਜ਼ ਕਰਕੇ, ਜਿਹੜੀ ਅੱਜ ਹੋਮ ਰੈਮੇਡੀ ਤੁਹਾਨੂੰ ਦੱਸਣੀ ਆ ਉਹਨੂੰ ਯੂਜ਼ ਕਰਕੇ ਤੁਸੀਂ ਆਪਣੀ ਡਾਇਬਟੀਜ਼ ਨੂੰ, ਸ਼ੂਗਰ ਨੂੰ ਕੰਟਰੋਲ ਕਰ ਸਕਦੇ ਆ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you ਵੀ ਤੁਸੀਂ ਮੇਰੀ ਵੀਡੀਓ ਦੇਖਦੇ ਆ। ਅਗਰ ਤੁਸੀਂ ਨਹੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹਾਲੇ ਤੱਕ ਤੇ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਸ ਚੈਨਲ ਦੇ ਉੱਤੇ ਤੁਹਾਨੂੰ ਨੇਚਰਲ ਤਰੀਕੇ ਦੇ ਨਾਲ ਕਿੱਦਾਂ ਤੁਸੀਂ ਤੰਦਰੁਸਤ ਹੈਲਦੀ ਰਹਿ ਸਕਦੇ ਆ ਉਹ ਸਾਰੀਆਂ ਤੁਹਾਨੂੰ ਚੀਜ਼ਾਂ ਦੱਸਾਂਗੇ, ਘਰੇਲੂ ਨੁਸਖੇ ਦੱਸਾਂਗੇ ਜਿਹੜੀਆਂ ਸਾਇੰਸ ਦੇ ਬੇਸ ਤੋਂ ਨਹੀਂ ਹੈਗੀਆਂ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਤੁਹਾਡਾ ਕੋਈ ਕੁਐਸਚਨ ਹੋਵੇ ਕਿਸੇ ਵੀਡੀਓ ਤੇ ਖਾਸ ਤੇ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਲਿਖ ਦਿਓ। ਤੇ ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਵੀ ਅੱਜ ਕੱਲ੍ਹ ਜਿਹੜੇ ਆਪਣਾ ਖਾਣਾ ਪੀਣਾ ਹੈਗਾ ਜ਼ਿਆਦਾਤਰ ਲੋਕਾਂ ਦਾ ਸਹੀ ਨਹੀਂ ਹੈਗਾ, ਹਾਈ ਪ੍ਰੋਸੈਸ ਫੂਡ ਖਾਂਦੇ ਆ, ਕਾਰਬ ਜ਼ਿਆਦਾ ਖਾਂਦੇ ਆ, ਪ੍ਰੋਟੀਨ ਦੀ ਮਾਤਰਾ ਘੱਟ ਤੇ ਫਿਜ਼ੀਕਲ ਐਕਟੀਵਿਟੀ ਦੀ ਵੀ ਕਮੀ ਹੋਣ ਕਰਕੇ ਜਿਹੜਾ ਹਾਈ ਬਲੱਡ ਸ਼ੂਗਰ ਆ ਉਹ ਵਧਣ ਲੱਗ ਪੈਂਦਾ। ਮਤਲਬ ਕਿ ਜਿਹੜਾ ਗਲੂਕੋਜ਼ ਦਾ ਲੈਵਲ ਹੁੰਦਾ ਬਲੱਡ ਦੇ ਵਿੱਚ ਉਹ ਵਧਣ ਲੱਗ ਪੈਂਦਾ, ਜਿਹਦੇ ਨਾਲ ਖੂਨ ਗਾੜਾ ਹੋਣ ਲੱਗ ਪੈਂਦਾ, ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੋਣ ਲੱਗ ਪੈਂਦੀ, ਕੋਲੈਸਟਰੋਲ ਵਧਣ ਲੱਗ ਪੈਂਦਾ ਤੇ ਬੰਦੇ ਵਿੱਚ ਵੀਕਨੈਸ ਵੀ ਆ ਜਾਂਦੀ ਹੈ ਤੇ ਗਾਹਾਂ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ। ਤੇ ਅੱਜ ਜਿਹੜੀ ਚੀਜ਼ ਤੁਹਾਨੂੰ ਦੱਸਣੀ ਆ ਉਹ ਹੈਗਾ ਆ ਸੇਬ ਦਾ ਸਿਰਕਾ, ਐਪਲ ਸਾਈਡਰ ਵਿਨੇਗਰ। ਬਹੁਤ ਹੀ ਇੱਕ ਵਧੀਆ ਹੋਮ ਰੈਮੇਡੀ ਹੈਗੀ ਆ, ਘਰ ਦੇ ਵਿੱਚ ਤੁਸੀਂ ਈਜ਼ੀਲੀ ਇਸ ਨੂੰ ਯੂਜ਼ ਕਰ ਸਕਦੇ ਆ। ਇਹਦਾ ਕੀ ਬੈਨੀਫਿਟ ਹੁੰਦਾ ਹੈਗਾ? ਨੰਬਰ ਵਨ ਇਹਦਾ ਬੈਨੀਫਿਟ ਹੁੰਦਾ ਹੈਗਾ ਵੀ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਇਹ ਵਧਾਉਂਦਾ ਆ। ਮਤਲਬ ਜਿਹੜੀ ਇਨਸੂਲਿਨ ਨੂੰ ਜਿੰਨੀ ਕੁ ਚਾਹੀਦੀ ਹੁੰਦੀ ਹੈਗੀ ਆ ਸ਼ੂਗਰ ਨੂੰ ਕੰਟਰੋਲ ਕਰਨ ਵਾਸਤੇ ਜਾਂ ਉਹਦੀ ਫੰਕਸ਼ਨਿੰਗ ਵਾਸਤੇ, ਉਨੀ ਕੁ ਜਿਹੜੀ ਇਨਸੂਲਿਨ ਰਿਲੀਜ਼ ਹੁੰਦੀ ਆ ਉਹ ਆਪਣਾ ਕੰਮ ਪ੍ਰੋਪਰਲੀ ਕਰ ਦਿੰਦੀ ਆ ਤੇ ਇਹਦਾ ਬੈਨੀਫਿਟ ਹੁੰਦਾ। ਤੇ ਸੈਕੰਡ ਇਹਦਾ ਬੈਨੀਫਿਟ ਹੁੰਦਾ ਵਧੀਆ ਤਰੀਕੇ ਨਾਲ ਜਿਹੜੀ ਇਨਸੂਲਿਨ ਕੰਮ ਕਰਦੀ ਹੈ। ਇਨਸੂਲਿਨ ਜਿਹੜਾ ਇੱਕ ਇੱਦਾਂ ਦਾ ਹਾਰਮੋਨ ਆ, ਜਦੋਂ ਆਪਾਂ ਕੋਈ ਵੀ ਕੁਛ ਖਾਂਦੇ ਹਾਂ ਤੇ ਆਪਣੇ ਬਲੱਡ ਦੇ ਵਿੱਚ ਜਿਹੜਾ ਗਲੂਕੋਜ਼ ਲੈਵਲ ਇਨਕਰੀਜ਼ ਹੁੰਦਾ ਤੇ ਉਹਨੂੰ ਕੰਟਰੋਲ ਕਰਨ ਵਾਸਤੇ, ਉਹਨੂੰ ਸੈਲਸ ਤੱਕ ਪਹੁੰਚਾਉਣ ਵਾਸਤੇ ਇਨਸੂਲਿਨ ਇੱਕ ਤਰ੍ਹਾਂ ਚਾਬੀ ਦਾ ਕੰਮ ਕਰਦੀ ਆ, ਸੈੱਲ ਦਾ ਲੌਕ ਖੋਲ੍ਹ ਦਿੰਦੀ ਆ ਤੇ ਜਿਹੜੀ ਗਲੂਕੋਜ਼ ਹੁੰਦੇ ਸੈੱਲ ਤੱਕ ਪਹੁੰਚ ਜਾਂਦਾ। ਤਾਂ ਹੀ ਤੁਸੀਂ ਦੇਖਿਆ ਹੋਣਾ ਬਈ ਜਿਹੜਾ ਸ਼ੂਗਰ ਦਾ ਮਰੀਜ਼ ਹੁੰਦਾ ਉਹਨੂੰ ਵੀਕਨੈਸ ਆਉਣੀ ਸ਼ੁਰੂ ਹੋ ਜਾਂਦੀ। ਉਹਦਾ ਕੀ ਮਤਲਬ ਹੁੰਦਾ ਵੀ ਜਿਹੜੀ ਇਨਸੂਲਿਨ ਉਹ ਪ੍ਰੋਪਰਲੀ ਕੰਮ ਨਹੀਂ ਕਰਦੀ ਹੈਗੀ, ਗਲੂਕੋਜ਼ ਜਿਹੜਾ ਬਲੱਡ ਦੇ ਵਿੱਚ ਹੀ ਪਿਆ ਰਹਿ ਜਾਂਦਾ, ਸੈੱਲ ਤੱਕ ਨਹੀਂ ਪਹੁੰਚਦਾ ਹੈਗਾ, ਉਹੀ ਕਾਰਨ ਹੁੰਦਾ। ਤੇ ਉਹਦੀ ਜਿਹੜੀ ਕਾਰਜ ਪ੍ਰਣਾਲੀ ਹੁੰਦੀ ਹੈ ਇਨਸੂਲਿਨ ਦੀ, ਤੇ ਜਿਹੜੀ ਆਹ ਐਪਲ ਸਾਈਡਰ ਵਿਨੇਗਰ ਹੈ ਉਹ ਹੈਲਪ ਕਰਦਾ ਪ੍ਰੋਪਰ ਉਹਦੀ ਕਾਰਜ ਪ੍ਰਣਾਲੀ ਦੇ ਵਿੱਚ। ਅਗਲਾ ਇਹਦਾ ਬੈਨੀਫਿਟ ਹੁੰਦਾ ਹੈਗਾ ਜਦੋਂ ਤੁਸੀਂ ਕਾਰਬੋਹਾਈਡਰੇਟਸ ਖਾਂਦੇ ਹੋ ਉਹਦੇ ਨਾਲ ਵੀ ਜਿਹੜੀ ਬਲੱਡ ਸ਼ੂਗਰ ਇੱਕਦਮ ਹੀ ਹਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਮਤਲਬ ਕੰਪਲੈਕਸ ਕਾਰਬ ਵੀ ਹੋ ਸਕਦੇ ਆ ਜਾਂ ਫਿਰ ਦੂਸਰੇ ਜਿਹੜੇ ਸਿੰਪਲ ਕਾਰਬਸ ਹੁੰਦੇ ਆ, ਗਲੂਕੋਜ਼ ਵੇਸਟ ਯਾਨੀ ਮਿੱਠਾ ਜਿਹਨੂੰ ਆਪਾਂ ਕਹਿੰਦੇ ਆ। ਤੇ ਜਦੋਂ ਤੁਸੀਂ ਖਾਣਾ ਖਾਣ ਤੋਂ ਬਾਅਦ ਜਿਹੜੇ ਕਾਰਬੋਹਾਈਡਰੇਟਸ ਹੁੰਦੇ ਆ, ਅਗਰ ਤੁਸੀਂ ਐਪਲ ਸਾਈਡਰ ਵਿਨੇਗਰ ਦੇ ਦੋ ਤਿੰਨ ਚਮਚੇ ਲੈ ਲੈਂਦੇ ਹੋ ਤੇ ਉਹਦੇ ਨਾਲ ਜਿਹੜੀ ਸਲੋ ਡਾਈਜੈਸ਼ਨ, ਮਤਲਬ ਕਿ ਜਿਹੜੀ ਉਹਦੇ ਵਿੱਚੋਂ ਗਲੂਕੋਜ਼ ਨਿਕਲਣ ਦੀ ਪ੍ਰਕਿਰਿਆ ਹੁੰਦੀ ਹੈ ਬਲੱਡ ਦੇ ਵਿੱਚ ਰਿਲੀਜ਼ ਕਰਨ ਦੀ, ਹੌਲੀ ਹੋ ਜਾਂਦੀ ਹੈ, ਮਤਲਬ ਸਲੋ ਉਹ ਡਾਊਨ ਕਰਦੀ ਹੈ ਗਲੂਕੋਜ਼ ਜਿਹੜਾ ਬਲੱਡ ਦਾ ਵਾਧਾ ਆ। ਇਹ ਵੀ ਇਹਦਾ ਬੈਨੀਫਿਟ ਹੁੰਦਾ। ਅਗਲਾ ਇਹਦਾ ਬੈਨੀਫਿਟ ਹੁੰਦਾ ਵੀ ਜਿਹੜਾ ਬੈਡ ਕੋਲੈਸਟਰੋਲ ਆ ਉਹਨੂੰ ਕੰਟਰੋਲ ਕਰਨ ਦੇ ਵਿੱਚ ਵੀ ਹੈਲਪ ਕਰਦੀ ਆ ਤੇ ਭੁੱਖ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਜਿਹੜਾ ਐਪਲ ਸਾਈਡਰ ਵਿਨੇਗਰ ਆ ਉਹ ਤੁਹਾਡੀ ਹੈਲਪ ਕਰ ਸਕਦਾ। ਤੇ ਇਹ ਤੁਸੀਂ ਯੂਜ਼ ਕਿੱਦਾਂ ਕਰਨਾ ਹੁੰਦਾ, ਇਹਦੇ ਤੁਸੀਂ ਦੋ ਜਾਂ ਤਿੰਨ ਚਮਚ ਖਾਣਾ ਖਾਣ ਤੋਂ ਪਹਿਲਾਂ ਲੈ ਲੈਣੇ ਆ ਤੇ ਅਵੋਇਡ ਕਰਨਾ ਵੀ ਖਾਲੀ ਪੇਟ ਨਾ ਲਿਆ ਜਾਵੇ, ਕਿਉਂਕਿ ਖਾਲੀ ਪੇਟ ਥੋੜ੍ਹਾ ਐਸਿਡਿਕ ਹੁੰਦਾ, ਕਈਆਂ ਬੰਦਿਆਂ ਨੂੰ ਐਸਿਡ ਦੀ ਪ੍ਰੋਬਲਮ ਹੁੰਦੀ, ਉਹਨਾਂ ਥੋੜ੍ਹਾ ਜਿਹਾ ਖੱਟਾ ਹੋਣ ਕਰਕੇ ਪ੍ਰੋਬਲਮ ਹੋ ਸਕਦੀ ਆ। ਜੇ ਤੁਸੀਂ ਨਿਰਣੇ ਕਾਲਜੇ ਪੀਣਾ ਵੀ ਚਾਹੁੰਦੇ ਹੋ ਤਾਂ ਪਹਿਲਾਂ ਇੱਕ ਗਲਾਸ ਪਾਣੀ ਦਾ ਪੀ ਲਓ, ਉਹ ਤੋਂ ਤੁਸੀਂ ਦਸ ਕੁ ਮਿੰਟ ਬਾਅਦ ਤੁਸੀਂ ਐਪਲ ਸਾਈਡਰ ਵਿਨੇਗਰ ਤਿੰਨ ਸਪੂਨ ਇੱਕ ਤੋਂ ਸ਼ੁਰੂ ਕਰ ਸਕਦੇ ਆ ਪਹਿਲਾਂ, ਦੋ ਜਾਂ ਤਿੰਨ ਫਿਰ ਬਾਅਦ 'ਚ ਕਰ ਸਕਦੇ ਆ।
ਅੱਧੇ ਗਲਾਸ ਜਾਂ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਪੀ ਸਕਦੇ ਆ, ਤੇ ਇਹਨੂੰ ਤੁਸੀਂ ਇੱਕ ਜਾਂ ਦੋ ਵਾਰ ਦਿਹਾੜੀ 'ਚ ਪੀ ਸਕਦੇ ਆ ਤੇ ਇਹਦਾ ਬੈਨੀਫਿਟ ਹੁੰਦਾ। ਤੇ ਨੈਕਸਟ ਜਿਹੜੀ ਮੈਂ ਚੀਜ਼ ਦੱਸੀ ਹੈ ਵੀ ਅਗਰ ਕਿਸੇ ਨੂੰ ਐਸਿਡ ਐਸਿਡਿਟੀ ਦੀ ਪ੍ਰੋਬਲਮ ਆ ਜਾਂ ਫਿਰ ਐਸਿਡ ਬਣਦਾ ਆ ਜਾਂ ਫਿਰ ਕੋਈ ਇਦਾਂ ਦੀ ਐਲਰਜੀ ਹੈ, ਤੁਸੀਂ ਚੈੱਕ ਕਰ ਲੈਣੀ ਆ, ਫਿਰ ਤੁਸੀਂ ਜਿਹੜਾ ਐਪਲ ਸਾਈਡਰ ਵਿਨੇਗਰ ਨਹੀਂ ਯੂਜ਼ ਕਰਨਾ ਹੈਗਾ। ਤੇ ਅਗਰ ਤੁਹਾਡੀ ਕੋਈ ਟਰੀਟਮੈਂਟ ਆਲਰੇਡੀ ਚੱਲ ਰਹੀ ਹੈ, ਡਾਕਟਰ ਕੋਲ ਇਲਾਜ ਚੱਲ ਰਿਹਾ, ਤੁਸੀਂ ਉਹਨਾਂ ਨਾਲ ਵੀ ਕੰਸਲਟ ਕਰ ਸਕਦੇ ਵੀ ਇਹ ਯੂਜ਼ ਕਰ ਸਕਦੇ ਆ। ਤੇ ਹੋ ਦੋਸਤੋ, ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਆ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਤੇ ਮੇਰਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ।